ਸ੍ਰੀਲੰਕਾ ਦੇ ਡਾਕਟਰ ਅਬਰਾਹਮ ਥਾਮਸ ਕਪੂਰ ਨੇ ਆਪਣੇ ਇਸਾਈ ਧਰਮ ਤੋਂ ਬਾਗੀ ਹੋ ਕੇ ਇੱਕ ਲੰਮਾ ਲੇਖ "ਬਾਈਬਲ ਇੱਕ ਖ਼ਤਰਨਾਕ ਅਖ਼ਲਾਕੀ ਮਾਰਗ-ਦਰਸ਼ਕ ਹੈ" ਲਿਖਿਆ ਸੀ। ਡਾਕਟਰ ਕਪੂਰ ਨੇ ਇਹ ਲਿਖਿਆ ਹੈ ਕਿ ਪਰ ਰੱਬੀ ਪ੍ਰੇਰਨਾ ਵਾਲੀ ਬਾਈਬਲ ਆਪਣੇ ਲਾਡਲਿਆਂ ਅਤੇ ਪ੍ਰੇਮੀਆਂ ਦਾ ਮਾਸ ਖਾਣ ਦੀ ਸਿਫਾਰਸ਼ ਕਰਦੀ ਹੈ। ਬਾਈਬਲ ਅੰਦਰ ਡਿਊਟਰੋਨੋਮੀ ਦੇ 28ਵੇਂ ਪਾਠ ਵਿੱਚ ਇਹ ਆਖਿਆ ਗਿਆ ਹੈ, ਅਤੇ ਤੁਸੀਂ ਆਪਣੇ ਧੀਆਂ ਪੁੱਤਾਂ ਦਾ ਮਾਸ ਖਾਵੋਗੇ, ਬੱਚਿਆਂ ਦਾ ਮਾਸ, ਤੁਹਾਡੇ ਵਿੱਚੋਂ ਕੋਮਲ ਅਤੇ ਨਾਜ਼ੁਕ ਔਰਤਾਂ ਦਾ ਮਾਸ। ਬਾਈਬਲ ਅੰਦਰ ਯਰਮੀਯਾਹ ਦੇ 19ਵੇਂ ਪਾਠ ਵਿੱਚ ਇਹ ਆਖਿਆ ਗਿਆ ਹੈ, ਮੈਂ ਉਹਨਾਂ ਨੂੰ ਉਹਨਾਂ ਦੇ ਧੀਆਂ ਪੁੱਤਾਂ ਦਾ ਮਾਸ ਖਵਾਵਾਂਗਾ ਅਤੇ ਉਹ ਸਾਰੇ ਆਪਣੇ ਦੋਸਤਾਂ ਦਾ ਮਾਸ ਖਾਣਗੇ। ਪਹਿਲੇ ਸਿੱਖ ਗੁਰੂ ਬਾਈਬਲ ਅੰਦਰ ਦਰਜ ਆਦਮਖੋਰੀ ਦੀ ਇਸ ਸਿਫਾਰਸ਼ ਦੇ ਵਿਰੁੱਧ ਇਹ ਫਰਮਾਉਂਦੇ ਹਨ, ਗੁਰ ਪੀਰ ਹਉਮੈ ਤਤ ਪਰੇ ਜਾ ਮੁਰਦਾਰ ਨਾ ਖਾਏ। ਪੰਨਾ 141। ਪਹਿਲੇ ਸਿੱਖ ਗੁਰੂ ਨੇ ਉਲਟੇ ਰਾਖਸ਼ ਨੂੰ ਆਦਮੀਆਂ ਦਾ ਮਾਸ ਖਾਣੋਂ ਹਟਾਇਆ ਸੀ।